ਹਾਂਜੀ, ਇਸ ਸਮੇਂ ਅਸੀਂ ਮੌਜੂਦ ਆ ਹਰੀਕੇ ਜਿਹੜਾ ਨਵਾਂ ਹੈਡ ਆ, ਉਹਦੇ ਅਗਲੇ ਪਾਸੇ ਜਿਹੜਾ ਵਾਰਸ ਪੰਜਾਬ ਦਾ ਕੈਂਪ ਆ ਉਹਦੇ ਵਿੱਚ, ਤੇ ਸਾਡੇ ਨਾਲ ਇਸ ਸਮੇਂ ਗੱਲਬਾਤ ਮੌਜੂਦ ਨੇ ਬੀਬੀ ਸ਼ਰਨਦੀਪ ਕੌਰ, ਜਿਹੜੇ ਸ਼ਹੀਦ ਭਾਈ ਜੈਮਲ ਸਿੰਘ ਆਸਲਪੁਰਾ ਦੀ ਪੁੱਤਰੀ ਨੇ ਤੇ ਇੱਥੇ ਨੇੜੇ ਇਹਨਾਂ ਦਾ ਪਿੰਡ ਆ ਹਰੀਕੇ ਦੇ ਨਾਲ, ਜਿੱਥੇ ਵਿਆਹੇ ਹੋਏ ਆ। ਤੇ ਇਹਨਾਂ ਦੇ ਦੱਸਣ ਮੁਤਾਬਕ ਇਹਨਾਂ ਦਾ ਜਿਹੜਾ ਘਰ ਆ ਜਾਂ ਪਿੰਡ ਆ, ਪੂਰੀ ਤਰ੍ਹਾਂ ਨਾਲ ਪਾਣੀ ਦੇ ਵਿੱਚ ਘਿਰਿਆ ਹੋਇਆ। ਇਹ ਮਤਲਬ ਬੇੜੀਆਂ ਦੇ ਰਾਹੀਂ ਜਿਹੜਾ ਉੱਥੋਂ ਆਉਂਦੇ ਪਏ ਤੇ ਜਾਂਦੇ ਪਏ ਆ। ਕਹਿ ਰਹੇ ਕਿ ਅੱਜ ਜਿਹੜਾ ਵੀ ਇਹਨਾਂ ਨੂੰ ਜਿੱਦਾਂ ਜਿਹੜੀਆਂ ਰੋਜ਼ਮਰਰਾ ਦੀ ਜ਼ਿੰਦਗੀ ਦੀਆਂ ਲੋੜਾਂ, ਉਹਨਾਂ ਦੀ ਕੁਝ ਚੀਜ਼ਾਂ ਦੀ ਲੋੜ ਸੀ, ਤਾਂ ਉੱਥੋਂ ਨਿਕਲ ਕੇ ਆਏ ਆ ਤੇ ਅੱਜ ਇਸ ਕੈਂਪ ਵਿੱਚ ਪਹੁੰਚੇ ਆਪਣੀਆਂ ਲੋੜਾਂ ਨੂੰ ਲੈ ਕੇ। ਆਪਾਂ ਇਹਨਾਂ ਤੋਂ ਸਾਰੀ ਜਾਣਕਾਰੀ ਲੈਂਦੇ ਕਿ ਕਿਸ ਤਰ੍ਹਾਂ ਦੇ ਇਹਨਾਂ ਦੇ ਪਿੰਡ ਦੇ ਹਾਲਾਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸ਼ਰਨਜੀਤ ਕੌਰ ਹੈ, ਮੈਂ ਸ਼ਹੀਦ ਭਾਈ ਜੈਮਲ ਸਿੰਘ ਜੀ ਦੀ ਬੇਟੀ ਹਾਂ। ਮੇਰੇ ਆਨੰਦ ਕਾਰਜ ਬੀਬੀ ਸੰਦੀਪ ਕੌਰ ਕਾਸਤੀਵਾਲ ਨੇ ਕੀਤੇ ਹੈਗੇ ਆ। ਮੈਂ ਉਹਨਾਂ ਕੋਲ ਰਹਿ ਕੇ ਪਲੱਸ ਟੂ ਪਾਸ ਕੀਤੀ ਹੈਗੀ ਆ। ਮੇਰਾ ਇੱਥੇ ਸਹੁਰਾ ਪਿੰਡ ਆ, ਪਿੰਡ ਆਸ਼ੀਕੇ ਆ, ਫਤਿਹਗੜ੍ਹ ਸਭਰਾ ਦੇ ਨਾਲ ਫਤਿਹ ਵਾਲੇ ਦੇ ਪਿੱਛੇ ਪੈਂਦਾ ਹੈਗਾ। ਇੱਥੋਂ ਪੰਦਰਾਂ ਕਿਲੋਮੀਟਰ ਦੂਰੀ ਤੇ ਹੈਗਾ ਹੈ। ਜਦ ਕਿ ਮੇਰੇ ਘਰ ਦੇ ਅੱਗੇ ਪਿੱਛੇ ਮੇਰੇ ਪੰਜ ਪੰਜ ਦਸ ਦਸ ਫੁੱਟ ਪਹਿਲਾਂ ਪਾਣੀ ਸੀ, ਹੁਣ ਪਾਣੀ ਕੋ ਥੋੜਾ ਲੱਥਣ ਡਿਆ ਹੈਗਾ। ਇਵਨ ਕਿ ਅਸੀਂ ਆਪਦੇ ਕੋਲੋਂ ਹੀ ਦੋ ਟੂਪਾਂ ਨੂੰ ਜੋੜ ਕੇ ਮੰਜਾ ਉੱਤੇ ਮੁੱਦਾ ਮਾਰਿਆ ਹੈਗਾ, ਉਹਦੇ ਨਾਲ ਅਸੀਂ ਆਰ ਪਾਰ ਹੋਣ ਡੇ ਹੈਗੇ ਆ। ਘਰ ਵਿੱਚ ਸਾਡੇ ਮਤਲਬ ਕਿ ਬਾਰਾਂ ਅਸੀਂ ਬਾਰਾਂ ਘਰ ਹੈਗੇ ਟੋਟਲ, ਬਾਰਾਂ ਘਰਾਂ ਵਿੱਚ ਤੀਹ ਪੈਂਤੀ ਡੰਗਰ ਹੈਗੇ ਆ। ਉਹਨਾਂ ਦਾ ਮਤਲਬ ਕਿ ਰਾਸ਼ਨ ਪਾਣੀ ਥੋੜਾ ਜਿਹਾ ਨਹੀਂ ਸੀ ਸਾਡੇ ਕੋਲ ਹੈਗਾ, ਜਿਵੇਂ ਚਾਰਾ ਹੋਇਆ, ਫੀਡ ਹੋਈ ਹਨਾ, ਜਾਂ ਕੋਈ ਸਾਡੇ ਕੋਲ ਲੋੜਵੰਦ ਰਾਸ਼ਨ ਨਹੀਂ ਸੀ ਹੈਗਾ। ਅਸੀਂ ਸਾਡਾ ਅਮਰ ਭਾਈ ਅਮਰਪਾਲ ਸਿੰਘ ਦੀ ਟੀਮ ਦੇ ਨਾਲ ਥੋੜਾ ਸੰਪਰਕ ਹੋਇਆ। ਅੱਜ ਅਸੀਂ ਕਿਸ਼ਤੀ ਰਾਹੀਂ ਨਿਕਲ ਕੇ ਇਹਨਾਂ ਦੇ ਕੋਲ ਪਹੁੰਚੇ। ਅਸੀਂ ਆਪਦਾ ਲੋੜ ਮੁਤਾਬਕ ਜਿਹੜਾ ਸਮਾਨ ਸੀ ਅੱਜ ਕੁਝ ਲੈ ਕੇ ਚੱਲੇ ਆ। ਮੇਨ ਮੁਸ਼ਕਲਾਂ ਸਾਡੀਆਂ ਉਦੋਂ ਸ਼ੁਰੂ ਹੋਣੀਆਂ ਜਦੋਂ ਪਾਣੀ ਖਤਮ ਹੁੰਦਾ। ਜਿਵੇਂ ਅਸੀਂ ਹੁਣ ਚਾਚੇ ਸਹੁਰੇ ਤਿੰਨ ਭਰਾ ਏ, ਅਸੀਂ ਰਲ ਕੇ ਤੀਹ ਕਿੱਲੇ ਪੈਲੀ ਠੇਕੇ ਲਈ ਹੋਈ ਆ, ਉਹ ਸਾਡੀ ਬਿਲਕੁਲ ਬਰਬਾਦ ਹੋ ਚੁੱਕੀ ਹੈਗੀ ਆ। ਝੋਨਾ ਸਾਡਾ ਬਿਲਕੁਲ ਨਹੀਂ ਰਿਹਾ ਹੈਗਾ। ਮਤਲਬ ਕਿ ਜੇ ਪੰਜ ਕਿੱਲਿਆਂ ਦਾ ਚਾਰਾ ਸੀ ਸਾਡੇ ਕੋਲ, ਚਾਰ ਸੀ, ਉਹਦੇ ਉੱਤੋਂ ਦੀ ਪਾਣੀ ਚੱਲਣ ਡਿਆ। ਸੱਠ ਸੱਤਰ ਟਰਾਲੀਆਂ ਸਾਡੀਆਂ ਤੂੜੀ ਵਾਲੀਆਂ, ਉਹ ਵੀ ਬਰਬਾਦ ਹੋ ਚੁੱਕੀਆਂ ਹੈਗੀਆਂ। ਫਿਰ ਬਾਅਦ ਚ ਜਦੋਂ ਪਾਣੀ ਖਤਮ ਹੁੰਦਾ, ਜਿਵੇਂ ਬੱਚਿਆਂ ਦਾ ਸਕੂਲ ਦੇ ਖਰਚਾ ਹੋਇਆ ਜਾਂ ਸਾਡੀਆਂ ਹੋਰ ਲੋੜਵੰਦ ਮੰਦਾਂ ਚੀਜ਼ਾਂ ਹੁੰਦੀਆਂ, ਸੌ ਹੁੰਦੀਆਂ, ਉਹ ਸਾਡੀਆਂ ਬਹੁਤ ਮੁਸ਼ਕਲ ਨਾਲ ਸਾਡੀ ਮਤਲਬ ਕਿ ਉਦੋਂ ਜ਼ਿਆਦਾ ਬਾਂਹ ਫੜੀ ਜਾਵੇ। ਹੁਣ ਤੇ ਚਲੋ ਸਾਡਾ ਮਤਲਬ ਕਿ ਟਾਈਮ ਪਾਸ ਹੋਈ ਜਾ ਰਿਹਾ ਹੈਗਾ। ਜਿਵੇਂ ਬਿਮਾਰੀਆਂ ਬਹੁਤ, ਹੁਣ ਅਸੀਂ ਮੈਂ ਅੱਜ ਕੱਲ ਸੋਲਾਂ ਸਤਾਰਾਂ ਦਿਨਾਂ ਬਾਅਦੋਂ ਜਦੋਂ ਮਾੜਾ ਜਿਹਾ ਉੱਥੇ ਗਏ ਸਾਂ, ਪਾਣੀ ਦੇ ਲਾਗੇ ਖੜਿਆ ਨਹੀਂ ਜਾਣ ਡਿਆ, ਇੰਨੀ ਗੰਦੀ ਸਮੈਲ, ਕਈਆਂ ਥਾਵਾਂ ਤੇ ਪਾਣੀ ਥਾਣੀ ਨਿਕਲ ਕੇ ਸੱਪ ਵੀ ਵੜੇ ਹੋਏ ਆ। ਮੇਰੇ ਕੋਲ ਸਾਰੀਆਂ ਵੀਡੀਓ ਹੈਗੀਆਂ, ਤੁਸੀਂ ਵੀਡੀਓ ਦੇਖ ਸਕਦੇ ਜੇ। ਜਿਆਦੀ ਗੱਲ ਤੁਸੀਂ ਮੇਰੇ ਘਰ ਜਾ ਕੇ ਪਹੁੰਚ ਕੇ ਸਾਰਾ ਕੁਝ ਦੇਖ ਸਕਦੇ, ਕਿਸੇ ਗੱਲ ਦਾ ਕੋਈ ਝੂਠ ਨਹੀਂ ਹੈਗਾ। ਅਸੀਂ ਇਹੋ ਆਣੇ ਕਿ ਸਾਡੀ ਬਾਂਹ ਜਦੋਂ ਪਾਣੀ ਲੱਥੇ ਉਦੋਂ ਹੀ ਮੇਨ ਫੜੀ ਜਾਵੇ। ਹੁਣ ਤੇ ਚਲੋ ਸਾਡਾ ਮਤਲਬ ਕਿ ਗੁਜ਼ਾਰਾ ਹੋਈ ਜਾਣ ਡਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਤੁਹਾਡੇ ਜਿਹੜੇ ਬੋਟਸ ਨਹੀਂ ਉਸ ਇਸ ਸਮੇਂ ਉੱਥੇ ਮੌਜੂਦ?
ਦੀਦੀ ਨਹੀਂ, ਉਹ ਅਸੀਂ ਤੁਹਾਨੂੰ ਦੱਸਣ ਡਏ, ਉਹ ਤੁਹਾਨੂੰ ਦਿਖਾਇਆ ਹੈਗਾ, ਉਹ ਟੂਪਾਂ ਦੇ ਨਾਲ ਦੋ ਜੋੜ ਕੇ ਮੰਜਾ ਮੁੱਦਾ ਮਾਰ ਕੇ ਹੁਣ ਤੇ ਹੀ ਅਸੀਂ ਆਰ ਪਾਰ ਹੋ ਰਹੇ ਹੈਗੇ ਆ।
ਜੀ ਜੀ ਫਿਰ ਜਿਹੜਾ ਚਾਰਾ ਵਗੈਰਾ ਤੁਸੀਂ ਲੈ ਕੇ ਜਾਣਾ ਉੱਥੇ, ਹਰ ਚੀਜ਼ ਉਹਦੇ ਤੇ ਜਾ ਰਹੀ?
ਉਹਦੇ ਉੱਤੇ ਹੀ ਰੱਖ ਕੇ ਲੈ ਕੇ ਜਾਣਾ ਹੈ। ਅਸੀਂ ਨਾ ਤਿੰਨ ਚਾਰ ਦਿਨ ਡੰਗਰ ਜਿਹੜੇ ਪਸ਼ੂ ਸੀ ਉਹ ਅਸੀਂ ਬੰਨ ਦੇ ਉੱਤੇ ਬੱਧੇ ਹੋਏ ਸੀ।
ਜੀ
ਤਿੰਨ ਚਾਰ ਮੱਝਾਂ ਸਾਡੀਆਂ ਉੱਥੇ ਹੀ ਸੂਪੀਆਂ ਹੈਗੀਆਂ।
ਜੀ
ਫਿਰ ਉੱਥੇ ਪੀਣ ਲਈ ਪਾਣੀ ਨਹੀਂ ਹੈਗਾ। ਜਿਵੇਂ ਮੱਝਾਂ ਮਤਲਬ ਕਿ ਪੰਜਾਹ ਪੰਜਾਹ ਲੀਟਰ ਪਾਣੀ ਪੀ ਜਾਂਦੀਆਂ ਹੈਗੀਆਂ, ਉਹ ਗੰਦਾ ਪਾਣੀ ਪੀਣ ਨਹੀਂ ਰਹੀਆਂ।
ਬਿਲਕੁਲ ਜੀ।
ਅਸੀਂ ਕਿਸੇ ਦੇ ਘਰੋਂ ਭਰ ਕੇ ਲਿਆਉਣੇ ਆ, ਫਿਰ ਅਸੀਂ ਉਹਨਾਂ ਨੂੰ ਪਿਲਾਉਣੇ ਆ। ਇਵਨ ਕਿ ਫਿਰ ਅਸੀਂ ਧੱਕ ਕੇ ਹੁਣ ਅਸੀਂ ਆਪਦੇ ਘਰੇ ਹੀ ਪਾਣੀ ਲੈ ਗਏ। ਮੱਝਾਂ ਨੂੰ ਉੱਥੇ ਮਤਲਬ ਕਿ ਸ਼ੈੱਡ ਨਹੀਂ ਹੈਗਾ ਸੀ, ਕੋਈ ਛਾਂ ਨਹੀਂ ਹੈਗੀ ਸੀ। ਮੱਝਾਂ ਕਈ ਬਿਮਾਰ ਵੀ ਹੋਣਡੀਆਂ ਸੂਣ ਵਾਲੀਆਂ। ਅਸੀਂ ਇਸੇ ਕਰਕੇ ਫਿਰ ਮੱਝਾਂ ਆਪਦੀਆਂ ਘਰੇ ਲੈ ਗਏ, ਉਹਦੇ ਤੇ ਹੀ ਅਸੀਂ ਆਰ ਪਾਰ ਹੁੰਦੇ, ਉੱਥੇ ਹੀ ਅਸੀਂ ਸਭ ਕੁਝ ਕਰਨ ਡੇ ਹੈਗੇ ਆ।
ਇਸ ਸਮੇਂ ਕਿੰਨੀ ਵੱਡੀ ਮੁਸ਼ਕਲ ਬਣੀ ਹੋਈ ਆ ਕਿ ਜਿਹੜੇ ਚਲੋ ਆਪਣਾ ਆਪ ਤਾਂ ਅਸੀਂ ਸਾਂਭਣੇ, ਹੁਣ ਜਿਹੜੇ ਬੇਜ਼ਬਾਨ ਆ, ਜਿਨ੍ਹਾਂ ਨੂੰ ਸਮਝ ਵੀ ਨਹੀਂ ਕਿ ਕੀ ਹੋ ਰਿਹਾ ਤੇ ਕਿਉਂ ਹੋ ਰਿਹਾ, ਉਹ ਵੀ ਕਿੰਨੀ ਵੱਡੀ ਮੁਸੀਬਤ ਦੇ ਵਿੱਚ ਆ ਸਾਡੇ ਨਾਲ ਹੀ ਕਿ ਬੰਨ ਤੇ ਉੱਥੇ ਇੱਕ ਪੀ- ਭਾਵੇਂ ਚਾਰੇ ਪਾਸੇ ਪਾਣੀ, ਪਰ ਫਿਰ ਪੀਣ ਵਾਲਾ ਪਾਣੀ ਜਿਹੜਾ ਨਹੀਂ ਹੈਗਾ, ਜਿਹਦੇ ਕਰਕੇ ਬੇਜ਼ਬਾਨ ਡੰਗਰ ਵੀ ਇੰਨੇ ਤੰਗ ਹੁੰਦੇ ਪਏ ਆ। ਤੇ ਜਿਨ੍ਹਾਂ ਦੇ ਉਹ ਹੈਗੇ ਆ, ਉਹਨਾਂ ਨੂੰ ਕਿੰਨੀ ਵੱਡੀ ਤਕਲੀਫ ਆ ਇਸ ਚੀਜ਼ ਦੀ ਕਿ ਇਸ ਸਮੇਂ ਉਹਨਾਂ ਨੂੰ ਸੰਭਾਲਣਾ ਕਿੰਨਾ ਔਖਾ ਹੁੰਦਾ ਪਿਆ। ਕੋਈ ਬੇੜੀ ਵੀ ਨਹੀਂ ਆ, ਜੋ ਵੀ ਸਮਾਨ ਲੈ ਕੇ ਜਾਣਾ ਆਪਣਾ ਹੀ ਕਹਿ ਲਓ ਵੀ ਇੱਕ ਨਿੱਕਾ ਜਿਹਾ ਜੁਗਾੜ ਬਣਾਇਆ ਹੋਇਆ, ਜਿਹਦੇ ਨਾਲ ਸਾਰਾ ਜਿਹੜਾ ਉਹ ਇੱਕ ਤਰ੍ਹਾਂ ਨਾਲ ਜ਼ਿੰਦਗੀ ਨੂੰ ਜਿਹੜਾ ਧੱਕਾ ਮਾਰਦੇ ਪਏ ਆ ਗਾਂਹ ਨੂੰ ਕਿ ਕਿਸੇ ਤਰੀਕੇ ਨਾਲ ਇਹ ਜਿਹੜਾ ਸਮਾਂ ਵਾ ਉਹ ਲੰਘ ਜਾਵੇ।